ਅਸੀਂ ਜਾ ਰਹੇ ਹਾਂ ਅੱਜ ਜਯੋਤੀ ਦੇ ਪੇਕਿਆਂ ਦੇ, ਕੁੜਮਾਂ ਦੇ। ਅਹ ਪਾਠ ਦਾ ਭੋਗ ਆ ਅੱਜ ਉਹਨਾਂ ਦੇ, ਪਾਠ ਰਖਵਾਇਆ ਸੀਗਾ ਤੇ ਅੱਜ ਮਨਹਾਈਮ ਗੁਰਦੁਆਰੇ ਪਾਠ ਦਾ ਭੋਗ ਆ। ਤੇ ਮੈਂ ਤੇ ਜਗਦੀਸ਼ ਜੀ ਤੇ ਨੀਤੂ ਅਸੀਂ ਤਿੰਨੋਂ ਜਾ ਰਹੇ ਹਾਂ ਫਰੈਂਕਫਰਟ ਤੋਂ, ਤੇ ਬਾਕੀ ਨਵੀਂ, ਜੋਤੀ, ਅਨਾਇਤ ਉਹ ਪਰਸੋਂ ਦੇ ਚਲੇ ਗਏ ਸੀਗੇ। ਤੇ ਮੈਂ ਪਿੱਛੇ ਬੈਠੀ ਹਾਂ ਗੱਡੀ 'ਚ, ਤੇ ਬਾਕੀ ਤੁਹਾਨੂੰ ਅੱਗਿਓਂ ਵੀ ਦਿਖਾਉਂਗੀ। ਸ਼ਾਇਦ ਵੀਡੀਓ ਪਤਾ ਨਹੀਂ ਸਹੀ ਬਣੇ ਜਾਂ ਨਾ ਬਣੇ, ਚਲੋ ਮੈਂ ਕਿਹਾ ਥੋੜ੍ਹਾ ਜਿਹਾ ਮਾਹੌਲ ਦਿਖਾ ਦਿੰਦੇ ਹਾਂ ਬਾਹਰ ਦਾ ਵੀ। ਤੇ ਇੱਥੋਂ ਸਾਨੂੰ ਘੰਟਾ ਕੁ ਲੱਗੂਗਾ, ਤੇ ਦੇਖੋ ਉੱਥੋਂ ਕਿੰਨੇ ਵਜੇ ਫ੍ਰੀ ਹੁੰਦੇ, ਤੇ ਫਿਰ ਅਸੀਂ ਸ਼ਾਇਦ ਉਹਨਾਂ ਕੋਲੋਂ ਹੋ ਕੇ ਫਿਰ ਵਾਪਸ ਆਈਏ ਘਰ। ਤੇ ਭੈਣ ਜੀ ਕਹਿੰਦੇ ਸੀ ਨਹੀਂ ਘਰੇ ਘਰੇ ਜਾਣਾ ਤੁਸੀਂ ਨਾਲ ਸਾਡੇ, ਤੇ ਵੈਸੇ ਸਾਡਾ ਤਾਂ ਇਰਾਦਾ ਸੀਗਾ ਵੀ ਇੱਥੋਂ ਵਾਪਸ ਆ ਜਾਂਗੇ। ਤੇ ਬਾਕੀ ਤੁਸੀਂ ਬਲੌਗ 'ਚ ਬਣੇ ਰਹੋ ਨਾਲ ਸਾਡੇ, ਤੁਹਾਨੂੰ ਨਾਲ ਨਾਲ ਦਿਖਾਉਂਦੇ ਰਹਾਂਗੇ ਵੀ ਕੀ ਗੁਰਦੁਆਰਾ ਸਾਹਿਬ ਦਾ ਵੀ ਦਿਖਾਵਾਂਗੇ ਜ਼ਰੂਰ। ਆ ਇੱਧਰ ਏਅਰਪੋਰਟ ਦੀ ਬਾਉਂਡਰੀ ਆ, ਤੇ ਆਪਣੇ ਘਰ ਤੋਂ ਬਸ ਪੰਦਰਾਂ ਕੁ ਮਿੰਟ ਦਾ ਹੀ ਰਸਤਾ ਏਅਰਪੋਰਟ ਦਾ। ਤਾਂ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਬਾਉਂਡਰੀ ਜਿਹੜੀ ਆ। ਥੋੜ੍ਹਾ ਜਿਹਾ ਹਿਲਦਾ ਕੈਮਰਾ ਗੱਡੀ 'ਚ, ਤੇ ਬਾਕੀ ਚਲੋ ਕੁਛ ਜੋ ਵੀ ਬਣਦਾ ਦੇਖ ਲਓ ਤੁਸੀਂ ਮੇਰੇ ਨਾਲ। ਤੇ ਥੋੜ੍ਹੀ ਥੋੜ੍ਹੀ ਧੁੱਪ ਨਿਕਲੀ ਆ ਤੇ ਹੈਗੀ ਤੇ ਠੰਡ ਹੀ ਆ, ਕੋਟ ਜੈਕਟ ਤਾਂ ਪਾਉਣੇ ਪੈਂਦੇ ਆ। ਆ ਜਿਹੜੇ ਤੁਹਾਨੂੰ ਸਾਈਡ ਤੇ ਖੰਭੇ ਦਿਸਦੇ ਆ, ਇਹ ਇਹਨਾਂ ਨੇ ਟਰਾਈ ਕੀਤੀ ਇੱਥੇ ਜਰਮਨੀ 'ਚ ਹਾਈਵੇ ਤੇ ਵੀ ਜਿਹੜੇ ਟਰੱਕ ਚੱਲਦੇ ਆ ਉਹ ਨਾਲ ਨਾਲ ਚਾਰਜ ਹੋ ਜਾਣ, ਜਿਹੜੇ ਇਲੈਕਟ੍ਰਿਕ ਟਰੱਕ ਹੈਗੇ ਆ। ਤੇ ਪਤਾ ਨਹੀਂ ਵੀ ਹੁਣ ਕਾਮਯਾਬੀ ਮਿਲੀ ਇਹਦੇ 'ਚ ਕਿ ਨਹੀਂ, ਪਰ ਇਹ ਨਿਊਜ਼ 'ਚ ਆਇਆ ਸੀਗਾ ਵੀ ਸਭ ਤੋਂ ਪਹਿਲਾਂ ਇਹਨਾਂ ਨੇ ਟਰਾਈ ਕੀਤੀ ਆਪਣੇ ਕੁਛ ਕਿਲੋਮੀਟਰ ਦੇ ਏਰੀਏ 'ਚ ਲਾਏ ਆ। ਤੇ ਬਾਕੀ ਵੀ ਪਤਾ ਨਹੀਂ ਹੁਣ ਇਹਦੇ 'ਚ ਕਿੰਨਾ ਕੁ ਇਹਨਾਂ ਨੂੰ ਬੈਨੀਫਿਟ ਮਿਲਿਆ। ਤੇ ਅੱਜ ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀਗਾ ਵੀ ਸੰਡੇ ਆ ਤੇ ਟਰੱਕ ਨਹੀਂ ਇੱਥੇ ਅਲਾਓ ਹੁੰਦੇ। ਕੋਈ ਬਹੁਤ ਜ਼ਰੂਰੀ ਹੋਊਗਾ ਤਾਂ ਉਹ ਪਰਮਿਸ਼ਨ ਲੈ ਕੇ ਕੋਈ ਸਮਾਨ ਚਾਹੀਦਾ ਹੋਊਗਾ ਤੇ ਸ਼ਾਇਦ ਜਾਵੇ, ਬਾਕੀ ਹਾਈਵੇ ਖਾਲੀ ਹੁੰਦੇ ਆ, ਟਰੱਕ ਜਿਹੜੇ ਆ ਸੰਡੇ ਨੂੰ ਅਲਾਊਡ ਨਹੀਂ ਗੇ ਹੈਗੇ। ਸਾਡੇ ਇੱਥੇ ਇਹ ਹੈਗਾ ਸਿਸਟਮ, ਬਾਕੀ ਮੈਨੂੰ ਨਹੀਂ ਪਤਾ। ਤੇ ਮੈਂ ਕਿਹਾ ਚਲੋ ਆ ਵੀ ਤੁਹਾਨੂੰ ਮੈਂ ਦਿਖਾਉਂਦੀ ਆ ਵੀ ਨਵੀਂ ਚੀਜ਼ ਹੈ ਇਹ ਵੀ।
ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ, ਮੇਰੇ।
ਪ੍ਰੀਤਮਾ। ਨਾ ਮਿਲੇ ਮਨ ਤ੍ਰਿਪਤੀਐ, ਬਿਨ ਨਾਮ ਤ੍ਰਿਗ ਜੀਵਾਸ।
ਦੇ ਵਿੱਚ ਤੇ ਚੌਂਕੜਾ ਮਾਰ ਕੇ ਆਪ ਵੀ ਬਹਿ ਗਏ। ਕਈ ਵਾਰ ਨਾ ਆਪਾਂ ਇੱਥੇ ਵੀ ਕਹਿੰਦੇ ਆ ਨਾ ਸਾਰਿਆਂ ਨੂੰ, ਚੌਂਕੜੇ ਮਾਰ ਕੇ ਬੈਠੋ, ਨਹੀਂ ਨਾ ਬੈਠਿਆ ਜਾਂਦਾ। ਜਦੋਂ ਆਪਾਂ ਐ ਸੁਚੇਤ ਹੋ ਕੇ ਬੈਠ, ਸਾਵਧਾਨ ਕਰਕੇ ਕਿਹਾ ਜਾਂਦਾ ਜੀ, ਸੁਚੇਤ ਕਰਨਾ, ਸਾਵਧਾਨ, ਸਾਵਧਾਨ ਇਕਾਗਰ ਚੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਮਨਹਾਈਮ ਗੁਰਦੁਆਰਾ ਸਾਹਿਬ ਆਏ ਹੋਏ ਆ ਤੇ ਬੱਚਿਆਂ ਦੀ ਪੰਜਾਬੀ ਦੀ ਕਲਾਸ ਚੱਲ ਰਹੀ ਹੈ।
ਅੱਜ ਤਾਂ ਸਟੂਡੈਂਟ ਹੀ ਬਹੁਤ ਘੱਟ ਆਏ ਆ।
ਤੇ ਤੁਹਾਡੇ ਚੋਂ ਮੈਡਮ ਕਿਹੜੇ ਆ ਜਿਹੜੇ ਬੱਚਿਆਂ ਨੂੰ ਪੜ੍ਹਾ ਰਹੇ ਆ? ਤੁਸੀਂ ਹੈ ਨਾ? ਤੇ ਬਹੁਤ ਵਧੀਆ ਗੱਲ ਆ, ਬੱਚੇ ਪੰਜਾਬੀ ਪੜ੍ਹਦੇ ਆ ਦੇਖੋ। ਤੇ ਬਾਹਰ ਆ ਕੇ ਵੀ ਅਸੀਂ ਆਪਣਾ ਜਿਹੜੀ ਮਾਂ ਬੋਲੀ ਆ ਉਹਨੂੰ ਕਾਇਮ ਰੱਖਣਾ ਚਾਹੁੰਦੇ ਆ। ਤੇ ਘਰਾਂ 'ਚ ਵੀ ਅਸੀਂ ਪੰਜਾਬੀ, ਅਸੀਂ ਤਾਂ ਬੋਲਦੇ ਆ ਵੀ ਪੰਜਾਬੀ ਬੋਲੀਏ, ਬੱਚਿਆਂ ਨੂੰ ਸਿਖਾਈਏ। ਤੇ ਬਹੁਤ ਚੰਗੀ ਗੱਲ ਆ ਜਿਹੜੇ ਬੱਚੇ ਇੱਥੇ ਪੜ੍ਹਦੇ ਆ। ਤੇ
ਉਹ ਬੱਚੇ ਤਾਂ ਸਾਡੇ ਜੀ ਪੰਜਾਬੀ ਸਿੱਖ ਕੇ ਇੱਥੋਂ ਪਾਠ ਕਰਦੇ ਜਪਜੀ ਸਾਹਿਬ।
ਹਾਂਜੀ, ਤੁਸੀਂ ਕੁਝ ਬੋਲਦੇ ਹੋ?
ਹਾਂਜੀ, ਜਪਜੀ ਸਾਹਿਬ ਪਾਠ ਕਰਨ ਲੱਗੇ।
ਯੂਟਿਊਬ 'ਚ ਆ? ਹਾਂ, ਬੋਲੋ ਕੁਝ ਪੁੱਤ।
ਆਪਾਂ ਹੁਣ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ। ਆਪਾਂ ਹੁਣ ਅਮ, ਪੰਜਾਬੀ ਚ
ਪੰਜਾਬੀ ਸਾਹਿਬ ਤੂੰ ਦੱਸ ਬੇਟੇ, ਬੋਲ ਪੰਜਾਬੀ ਚ।
ਬੋਲੋ ਬੋਲੋ।
ਤੁਸੀਂ ਕੀ ਕੀ ਸਿੱਖਿਆ ਹੁਣ ਤੱਕ?
ਕੀ ਕੀ ਸਿੱਖਿਆ ਤੁਸੀਂ ਆਪਣੇ?
ਹੁਣ ਤੱਕ ਅਸੀਂ ਨੇ ਅਮ, ਜਪਜੀ ਸਾਹਿਬ ਸਿੱਖਿਆ, ਅਮ, ਸੋ ਅਮ, ਪੂਰਾ ਜਪਜੀ ਸਾਹਿਬ ਸਿੱਖ ਚੁੱਕੇ।
ਓਕੇ।
ਅਸੀਂ ਹੋਰ ਵੀ ਦਾ ਹੋਲੋ ਕਰ ਰਹੇ ਜਿੱਦਾਂ ਅਮ, ਹਾਂਜੀ, ਰਿਪੀਟ ਕਰ ਰਹੇ ਜਿੱਦਾਂ, ਹੋਰ ਜਿੱਦਾਂ ਤੇਜ਼ ਪੜ੍ਹ ਸਕਦੇ।
ਰਿਪੀਟ ਕਰਦੇ ਆ। ਓਕੇ।
ਅਮ,
ਪੜ੍ਹ ਕੇ ਸੁਣਾ ਦਿਓ ਥੋੜਾ ਇੱਕ ਮੂੰਹ ਮੂੰਹ ਪੜੋ ਸਾਰੇ ਜਣੇ ਤੁਸੀਂ।
ਹਾਂ।
ਜਪਜੀ ਸਾਹਿਬ।
ਇੱਕ ਪੜ੍ਹ ਕੇ ਸੁਣਾ ਦਿਓ।
ਪੜੋ ਬੇਟਾ, ਚਲੋ।
ਜਪਜੀ ਸਾਹਿਬ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵੀ ਜੇ ਸੋਚੀ ਲੱਖ ਵਾਰ, ਚੁੱਪੇ ਚੁੱਪ ਨਾ ਹੋਵੇ ਜੇ ਲਾਇਆ ਵਿਚਾਰ। ਭੁਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰਿਆ ਭਾਰ। ਸਹਿ ਸਿਆਪਾ ਲੱਖ ਹੋਏ ਇੱਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਭੈਣ ਜੀ ਹੈਗੇ ਮਾਨਾ ਹਾਂਜੀ, ਇਹ ਵੀ ਪੜ੍ਹਾਉਂਦੇ ਆ ਮਾਨਹਾਈਮ ਸਾਹਿਬ ਤੋਂ।
ਅਸੀਂ ਵੀ ਪੜ੍ਹਾਉਂਦੇ ਹਾਂ।
ਤੇ ਕਹਿੰਦੇ ਤੁਸੀਂ ਬੱਚਿਆਂ ਦਾ ਵੀ ਬਲੌਗ ਬਣਾਓ ਵੀ ਉੱਪਰ ਕਲਾਸ ਲੱਗੀ ਹੋਈ ਆ। ਤੇ ਮੈਂ ਕਿਹਾ ਚਲੋ ਚੱਲਦੇ ਹਾਂ, ਫਿਰ ਆਪਾਂ ਬਣਾ ਕੇ ਲਿਆਉਂਦੇ ਆ। ਤੇ ਬੱਚਿਆਂ ਨੂੰ ਬਹੁਤ ਬਹੁਤ ਅਸੀਂ ਸ਼ਾਬਾਸ਼, ਧੰਨਵਾਦ ਤੁਹਾਨੂੰ ਕਰਦੇ ਆ ਹਨਾ, ਤੁਸੀਂ ਆਪਣੀ ਦੇਖੋ ਮਾਂ ਬੋਲੀ ਸਿੱਖਦੇ ਆ, ਨਹੀਂ ਤੇ ਆਪਾਂ ਆਪਣੀ ਬੋਲੀ ਇਹ ਪਿੱਛੇ ਰਹਿ ਜੂਗੀ, ਆਪਣੀ ਪੰਜਾਬੀ ਜਿਹੜੀ ਆ ਹੱਥਾਂ ਚੋਂ ਨਿਕਲ ਜੂਗੀ। ਤੇ ਬਹੁਤ ਚੰਗੀ ਗੱਲ ਆ, ਤੁਸੀਂ ਘਰੇ ਵੀ ਪੰਜਾਬੀ ਬੋਲਿਆ ਕਰੋ ਹਨਾ। ਮੰਮਾ ਹੁਣੀ ਪੰਜਾਬੀ ਬੋਲਦੇ ਨਾ ਤੁਹਾਡੇ ਨਾਲ ਹਨਾ? ਬਿਲਕੁਲ, ਹਾਂ, ਤੇ ਬਹੁਤ ਚੰਗੀ ਗੱਲ ਹੈ। ਮੈਂ ਤਾਂ ਹਾਂ, ਇਹ ਮੇਰਾ ਬੇਟਾ ਹੈ, ਇਹ ਵੀ ਵਧੀਆ ਪੰਜਾਬੀ ਬੋਲਦੇ, ਇੱਥੋਂ ਦੇ ਜੰਮ ਪਲ ਆ।
ਅੰਦਰ ਆ ਜਾ।
ਤੇ
ਆਉਂਦਾ ਹੀ ਨਹੀਂ, ਆ ਕੋਈ ਅੰਦਰ।
ਆ ਜਾਓ।
ਇਹ ਵੀ ਇੰਟੈਲੀਜੈਂਟ ਬੱਚਾ ਸਾਡਾ।
ਇਹ ਬਹੁਤ ਦਿਨਾਂ 'ਚ ਹੀ ਸਿੱਖ ਜਾਂਦਾ ਜਿਹੜੀ ਚੀਜ਼ ਸਿੱਖਣੀ ਹੁੰਦੀ ਹੈ।
ਉਹ ਕਿੱਧਰ ਗਿਆ ਹੋਇਆ? ਆ ਜਾ ਪੁੱਤ।
ਆ ਜਾ ਪੂਰੀ, ਬਹੁਤ ਸਿਆਣਾ ਆ ਜਾ।
ਭੱਜ ਗਿਆ, ਭੱਜ ਗਿਆ।
ਆ ਜਾ, ਆ ਜਾ। ਨਹੀਂ ਸੰਗ ਗਿਆ।
ਇਹ ਪੰਜ ਪੌੜੀਆਂ।
ਇਹ ਤਾਂ ਸਾਡੇ ਬੱਚੇ ਇੱਥੋਂ ਦੇ ਜਰਮਨ ਆ, ਇਹ ਵੀ ਪੰਜਾਬੀ ਪੜ੍ਹਨ ਲੱਗੇ।
ਅੱਛਾ।
ਇਹਨਾਂ ਨੂੰ ਵੀ ਅਸੀਂ ਸਿਖਾਤਾ।
ਅੱਜ ਜਿਵੇਂ ਪੰਜਾਬੀ ਆਪਾਂ ਬੋਲਦੇ ਨਹੀਂ ਥਾਲ
ਬਿਲਕੁਲ ਬੋਲਣ ਲੱਗ ਗਏ ਸਾਰਾ। ਹਾਂਜੀ।
ਆ ਦੇਖੋ।
ਅੱਛਾ।
ਇਹ ਬਿਲਕੁਲ ਪੂਰੀ ਪੰਜਾਬੀ ਬੋਲਦੇ ਆ, ਲਿਖਦੇ ਵੀ ਆ।
ਇਹ ਸਾਡੇ ਇੱਥੋਂ ਦੇ ਜਰਮਨ ਭੈਣ ਜੀ ਆ, ਇੱਥੋਂ ਦੇ ਕੀ ਕਹਿ ਲਓ ਵੀ
ਇਹ ਜਰਮਨੀ ਆ।
ਜਰਮਨੀ ਆ।
ਪਾਪਾ ਇੰਡੀਅਨ ਆ।
ਹਾਂ, ਪਾਪਾ ਇੰਡੀਅਨ ਹੈ ਤੇ ਲੇਕਿਨ ਦੇਖੋ ਬੱਚੇ ਉਹਨਾਂ ਦੇ ਦੋਨੋਂ ਪੰਜਾਬੀ ਸਿੱਖਦੇ ਆ। ਕਿੰਨੀ ਚੰਗੀ ਗੱਲ ਆ, ਕਿੰਨਾ ਸਾਨੂੰ ਕਿੰਨੀ ਖੁਸ਼ੀ ਹੋਈ ਆ ਵੀ ਤੇ ਅਸੀਂ ਕਿਉਂ ਨਹੀਂ ਆਪਣੇ ਬੱਚਿਆਂ ਨੂੰ ਫਿਰ ਸਿਖਾ ਸਕਦੇ?
ਬਿਲਕੁਲ।
ਹਾਂ।
ਅੱਧੇ ਤਾਂ ਆਏ ਨਹੀਂ, ਹੋਰ ਵੀ ਹੈਗੇ।
ਹਾਂ, ਚਾਰ ਪੰਜ ਹੋਰ ਇਹਨਾਂ ਦੇ ਹੀ ਆ, ਉਹ ਭੈਣ ਦੇ ਬੱਚੇ, ਤਿੰਨ ਕੁੜੀਆਂ, ਉਹ ਅੱਜ ਆਈਆਂ ਨੇ।
ਓਕੇ, ਹਾਂ, ਇਹ ਬਹੁਤ ਵਧੀਆ ਗੱਲ। ਤੇ ਚਲੋ ਠੀਕ ਹੈ, ਵਲੌਗ 'ਚ ਤੁਸੀਂ ਬਣੇ ਰਹੋ ਤੇ ਅੱਗੇ ਫਿਰ ਤੁਹਾਨੂੰ ਗੁਰੂ ਕਾ ਲੰਗਰ ਵੀ ਦਿਖਾਵਾਂਗੇ ਜਦੋਂ ਪ੍ਰਸ਼ਾਦਾ ਛਕਾਂਗੇ ਸਾਰੇ ਜਣੇ। ਸਤਿ ਸ਼੍ਰੀ ਅਕਾਲ। ਲਓ ਜੀ, ਅਸੀਂ ਮਨਹਾਈਮ ਗੁਰਦੁਆਰਾ ਸਾਹਿਬ ਆਏ ਆ ਤੇ ਗੁਰੂ ਕਾ ਲੰਗਰ ਤਿਆਰ ਹੋ ਰਿਹਾ ਇੱਥੇ ਲੰਗਰ ਹਾਲ 'ਚ। ਅਸੀਂ ਮੈਂ ਕਿਹਾ ਤੁਹਾਨੂੰ ਵੀਡੀਓ ਸ਼ੇਅਰ ਕਰੀਏ ਵੀ ਸਾਡੇ ਵੀ ਜਰਮਨੀ 'ਚ ਗੁਰਦੁਆਰਾ ਸਾਹਿਬ 'ਚ ਕਿਵੇਂ ਲੰਗਰ ਬਣਦਾ। ਲੰਗਰ ਤਾਂ ਚਲੋ ਹਰ ਜਗ੍ਹਾ ਇੱਕ- ਇੱਕੋ ਜਿਹਾ ਹੀ ਬਣਦਾ ਆ। ਤੇ ਹੁਣ ਸੰਗਤ ਆ ਰਹੀ ਆ ਹੌਲੀ ਹੌਲੀ। ਹਾਂਜੀ, ਬੁਲਾਓ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂਜੀ, ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸਾਡੀਆਂ ਭੈਣਾਂ ਬੀਬੀਆਂ, ਸਾਡੀਆਂ ਕੁੜਮਣੀਆਂ। ਭੈਣ ਜੀ ਕਿੱਧਰ ਆ?
ਭੈਣ ਜੀ ਆ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜੋਤੀ ਦੇ ਮੰਮਾ ਤੁਸੀਂ ਮਿਲੇ ਹੋਏ ਪਹਿਲਾਂ ਵੀ ਇਹਨਾਂ ਨੂੰ, ਤੇ ਮੈਂ ਕਿਹਾ ਚਲੋ ਮੈਂ ਇੱਥੋਂ ਦਾ ਸ਼ੇਅਰ ਕਰ ਦਿੰਦੀ ਆ। ਇੱਧਰ ਸਾਡੀਆਂ ਬੀਬੀਆਂ ਭੈਣਾਂ ਪੇੜੇ ਕਰ ਰਹੇ।
ਯਾਰ ਹਮਾਰੇ ਸੱਜਣ ਇੱਕ ਨਾਲ ਪਿਆਰੇ ਹੁੰਦੇ
ਇੱਧਰ ਸੰਗਤ ਹਾਲ ਆ ਜਿੱਥੇ ਬਾਬਾ ਜੀ ਦੀ ਬੀੜ ਪਈ ਆ, ਦਰਬਾਰ ਸਾਹਿਬ।
ਵਾਹਿਗੁਰੂ ਜੀ। ਤੇ ਅੱਜ ਅਸੀਂ ਇੱਥੇ ਆਏ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਭੈਣ ਜੀ ਹੁਣਾਂ ਨੇ ਸੁਖਮਨੀ ਸਾਹਿਬ ਦਾ ਪਾਠ ਰਖਵਾਇਆ ਸੀ, ਸਾਡੇ ਕੁੜਮ ਜਿਹੜੇ। ਤੇ ਹੁਣ ਠਹਿਰ ਕੇ ਅਸੀਂ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ। ਲਓ ਜੀ, ਅਸੀਂ ਆ ਗਏ ਆਪਣੇ ਆਪਣੇ ਕੁੜਮਾਂ ਦੇ ਘਰ। ਤੁਹਾਨੂੰ ਦੱਸਿਆ ਸੀਗਾ ਵੀ ਮਨਹਾਈਮ ਗੁਰਦੁਆਰਾ ਸਾਹਿਬ ਤੋਂ ਅਸੀਂ ਹੁਣ ਜਾ ਰਹੇ ਹਾਂ ਸਿੰਸਹਾਈਮ, ਤੇ ਸਾਰੇ ਅਸੀਂ ਪਹੁੰਚ ਗਏ ਹਾਂ ਤੇ ਚਾਹ ਪਾਣੀ ਪੀ ਕੇ ਤੇ ਅਸੀਂ ਬਲੌਗ ਬਣਾਉਣ ਲੱਗੇ ਆ। ਇਹਨਾਂ ਨੇ ਪਕੌੜੇ ਬਹੁਤ ਕੁਝ ਖਵਾਇਆ ਸਾਨੂੰ। ਤੁਸੀਂ ਇਹ ਨਾ ਸੋਚੋ ਡਾਈਨਿੰਗ ਟੇਬਲ ਖਾਲੀ ਆ। ਤੇ ਇਹ ਤਾਂ ਤੁਹਾਨੂੰ ਪਤਾ ਹੀ ਹੈ ਜੋਤੀ ਦੇ ਮੰਮੀ ਹਨਾ। ਤੇ ਇੱਧਰ ਸਾਡੇ ਨਵੇਂ ਭੈਣ ਜੀ ਜਿਹੜੇ ਇਹਨਾਂ ਦੇ ਨਵੇਂ ਕੁੜਮ ਤੇ ਆਪਣੀ ਛੋਟੀ ਸੰਦੀਪ ਦੇ ਸੱਸ ਸਹੁਰਾ। ਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸਦੇ ਆ ਕਿ ਮੈਂ ਵੀ ਜਸਵੀਰ ਨਾਮ ਸੀ ਮੇਰਾ ਤੇ ਇਹ ਭੈਣ ਜੀ ਦਾ ਵੀ ਨਾਮ ਜਸਵੀਰ। ਤੇ ਹੁਣ ਅਸੀਂ ਇਹਨਾਂ ਨੂੰ ਕਿਹਾ ਵੀ ਜਦੋਂ ਪ੍ਰਭਦੀਪ ਦਾ ਰਿਸ਼ਤਾ ਕਰਨਾ ਤੇ ਕੁੜਮਣੀ ਦਾ ਨਾਮ ਜਸਵੀਰ ਹੋਣਾ ਚਾਹੀਦਾ। ਤੇ ਬਾਕੀ ਇੱਧਰ ਆਪਣੇ ਬੱਚੇ ਬੈਠੇ ਸਾਰੇ। ਤੇ ਹਾਂਜੀ ਜੋਤੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡੇ ਜਿਹੜਾ ਤੇ ਪਹਿਲਾਂ ਥੋੜਾ ਹੁੰਦਾ ਸੀ ਤੇ ਉਹ ਹੁਣ ਉਹਨਾਂ ਨੇ ਵਧਾ ਹੁਣ ਇਹ ਘਰ ਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਮਹਿਫਲ ਲੱਗੀ ਹੋਈ ਹੈ ਨਾ, ਗੱਪਾਂ ਸ਼ੱਪਾਂ ਮਾਰਦੇ ਪਏ ਸਾਰੇ,
ਇਹ ਘਰ ਹੀ ਕਰਾਏ ਤੇ
ਇੰਜੋਏ ਹੋ ਰਿਹਾ। ਤੇ
ਭੈਣ ਜੀ ਹੈਲੋ ਕਰਦੇ ਨੇ ਹਨਾ।
ਤੇ ਹੋਰ
ਆਪਣੇ ਹਾਨ ਸਵਾਨ ਸਾਰੇ ਇਕੱਠੇ ਹੋਏ।
ਬਿਲਕੁਲ।
ਸਹੀ ਗੱਲ ਹੈ।
ਖਾਣ ਸਵਾਣ ਸਾਰਾ, ਅਸੀਂ ਬੈਠੇ ਮਹਿਫਲ ਲੱਗੀ ਹੋਈ ਆ। ਤੇ ਜਗਦੀਸ਼ ਜੀ ਉਹ ਸੌਂ ਗਏ ਸੀਗੇ, ਥੋੜਾ ਰੈਸਟ ਕਰਦੇ। ਅਨਾਇਤ ਬਿਟੀਆ ਵੀ ਸੁੱਤੀ ਵੀ ਆ, ਨੀਤੂ ਵੀ ਨੀਤੂ ਵੀ ਉਧਰ ਹੀ ਬੈਠਾ ਨਾ। ਹਾਂਜੀ,
ਉਹ ਜਿਹੜੀ ਆਪਣੀ
ਚਲੋ, ਤੇ ਆ ਸਾਡਾ ਪਰਿਵਾਰ ਉਧਰੋਂ ਆਇਆ ਵਾ, ਸੰਦੀਪ ਦੀਆਂ ਨਨਾਨਾ ਦੋਨੋਂ ਤੇ ਉਹ ਨੰਦੋਈ, ਤੇ ਇੱਧਰ ਸਾਡੂ ਸਾਨੂੰ ਬੈਠੇ ਆ। ਤੇ ਬਹੁਤ ਵਧੀਆ ਲੱਗਿਆ ਕਿ ਇਕੱਠੇ ਹੈ ਨਾ, ਰਿਸ਼ਤੇਦਾਰ ਅਸੀਂ ਇਕੱਠੇ ਹੋਏ ਆ ਸਾਰੇ। ਤੇ ਚਲੋ ਬਣੇ ਰਹੋ ਬਲੌਗ 'ਚ ਤੁਸੀਂ ਅੱਗੇ ਵੀ ਸਾਡੇ ਨਾਲ।